ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ। ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ, ਉਹ ਨਹੀਂ ਰਹਿਣਗੇ।
ਕੀ ਗੱਲ, ਅਸੀਂ ਬੋਲ ਨਹੀਂ ਸਕਦੇ? ਮੈਂ ਇੱਕ ਕਾਲਾ ਕਾਲਾ ਕਰਤਾ, ਮੈਂ ਨਹੀਂ ਬੋਲ ਸਕਦਾ।
ਪਾਇਲ 'ਚ ਭਾਜਪਾ ਦੀ ਮੀਟਿੰਗ ਦੌਰਾਨ ਹੋਇਆ ਹੰਗਾਮਾ, ਚੱਲੀਆਂ ਕੁਰਸੀਆਂ ਅਤੇ ਮੇਜ਼। ਐਤਵਾਰ ਤਿੰਨ ਵਜੇ ਦੇ ਕਰੀਬ ਪਾਇਲ 'ਚ ਚੱਲ ਰਹੀ ਭਾਜਪਾ ਦੀ ਮੀਟਿੰਗ ਦੌਰਾਨ ਵਰਕਰ ਆਹਮੋ ਸਾਹਮਣੇ ਹੋ ਗਏ। ਇਸ ਦੌਰਾਨ ਮਾਹੌਲ ਹੰਗਾਮੇ ਭਰਿਆ ਹੋ ਗਿਆ ਤੇ ਇਸ ਦੌਰਾਨ ਵਰਕਰਾਂ ਵਿੱਚ ਕੁਰਸੀਆਂ ਅਤੇ ਮੇਜ਼ ਵੀ ਚੱਲੇ ਨੇ। ਉਧਰ ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਹੰਗਾਮੇ ਨੂੰ ਵਾਧਾ ਹੋਇਆ ਦੇਖ ਮੌਕੇ ਤੇ ਪਹੁੰਚੀ ਪੁਲਿਸ ਨੇ ਸਥਿਤੀ ਨੂੰ ਕੰਟਰੋਲ ਕੀਤਾ। ਉਧਰ ਭਾਜਪਾ ਵਰਕਰ ਵੀ ਇੱਕ ਦੂਸਰੇ ਦੇ ਨਾਲ ਬਹਿਸਬਾਜ਼ੀ ਕਰਦੇ ਹੋਏ ਨਜ਼ਰ ਆਏ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਭਾਜਪਾ ਨੇਤਾ ਹਰਜੀਤ ਗਰੇਵਾਲ ਦੀ ਅਗਵਾਈ 'ਚ ਇਹ ਮੀਟਿੰਗ ਹੋ ਰਹੀ ਸੀ ਅਤੇ ਕੁਝ ਵਰਕਰਾਂ ਵਿਚਾਲੇ ਆਪਸੀ ਤਕਰਾਰ ਹੋ ਗਿਆ, ਜਿਸ ਦੇ ਚੱਲਦਿਆਂ ਇਹਨਾਂ ਵੱਲੋਂ ਇੱਕ ਦੂਸਰੇ ਦੇ ਉੱਤੇ ਕੁਰਸੀਆਂ ਚਲਾਈਆਂ ਗਈਆਂ ਨੇ। ਉਧਰ ਮਾਮਲੇ ਨੂੰ ਦੇਰ ਸ਼ਾਮ ਤੋਂ ਬਾਅਦ ਸ਼ਾਂਤ ਕਰਵਾ ਦਿੱਤਾ ਗਿਆ।
ਅਸੀਂ ਬੋਲ ਨਹੀਂ ਸਕਦੇ। ਮੈਂ ਮੈਂ ਬੋਲੂਗਾ। ਸਾਨੂੰ ਕਹਿ ਨਹੀਂ, ਕੋਈ ਗੱਲ ਨਹੀਂ। ਇਹ ਸਾਨੂੰ ਸਿਆਸੀ ਅਧਿਕਾਰ ਨਹੀਂ ਹੈ, ਇਹ ਸਾਨੂੰ ਅਧਿਕਾਰ ਨਹੀਂ ਹੈ, ਇਹ ਸਾਨੂੰ ਅਧਿਕਾਰ ਨਹੀਂ ਹੈ, ਸਾਨੂੰ ਇਹਦਾ ਅਧਿਕਾਰ ਹੈ। ਅਸੀਂ ਹਿੰਦੂ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਹਾਂ, ਅਸੀਂ ਵੀ ਬੋਲ ਸਕਦੇ ਹਾਂ, ਅਸੀਂ ਵੀ
ਬੰਦ ਕਰ ਦੋ, ਰਹਿਣ ਦੋ ਭਈਆ।
ਕੀ ਗੱਲ, ਅਸੀਂ ਬੋਲ ਨਹੀਂ ਸਕਦੇ? ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ? ਮੈਂ ਬੋਲੂੰਗਾ ਇੱਥੇ, ਸਪੀਚ ਵੀ ਕਰੂੰਗਾ, ਬੋਲੋ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ ਜਾਂਦਾ ਕੋਈ? ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਸਾਨੂੰ।
ਬੂਥ ਸੰਮੇਲਨ ਸੀ ਅ, ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ। ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ। ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ, ਉਹ ਨਹੀਂ ਰਹਿਣਗੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will ਸੀ ਕਿਸ ਚੀਜ਼ ਦੀ ਲੋੜ ਹੋਵੇ ਜੀ।
ਸਰ, ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਤੱਕ ਕੋਈ ਐਕਸ਼ਨ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ। ਅਸੀਂ ਹਜੇ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।